ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਮਾਨ ਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਵੈੜਾਂ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਹੈ ਤੇ ਇੱਕ ਗੱਭਣ ਤਿਆਰ। ਤੇ ਆਪਾਂ ਪਹੁੰਚੇ ਹਾਂ ਵੀਰ ਰਣਜੀਤ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ ਜੇ?
ਹਾਂਜੀ, ਚੜ੍ਹਦੀ ਕਲਾ ਜੀ।
ਵਧੀਆ ਠੀਕ ਹੈ।
ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਹੈ ਰਣਜੀਤ ਸਿੰਘ, ਪਿੰਡ ਮਾਨਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਚੁਰਾਸੀ ਤਿੰਨ ਉਨਾਸੀ ਵੀਹ ਤੀਹ ਛੇ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਆ ਗੱਭਣ ਤੋਂ ਕਿ ਸੂਈ ਦਿਖਾ ਲਈਏ?
ਕਰੋ ਵੀਰ ਜੀ, ਜਿੱਥੋਂ ਮਰਜ਼ੀ ਕਰ ਲਓ।
ਇੱਥੋਂ ਕਰ ਲਓ।
ਠੀਕ ਹੈ ਜੀ, ਆ ਪਹਿਲੇ ਫਿਰ ਨੰਬਰ ਤੇ ਦੱਸਿਓ ਗੱਭਣ।
ਤੇ ਗੱਬਣ ਵਿੱਚ ਦਿਹਾੜੀ ਡੰਗ ਬਸ ਤਿਆਰ ਹੀ ਆ।
ਅੱਛਾ ਜੀ, ਸੂਆ ਕਿੰਨਵਾਂ?
ਹਾਂਜੀ, ਸੂਆ ਵੀ ਜੀ ਤੀਜਾ ਸੂਣਾ, ਬਾਕੀ ਘਰ ਦੂਜਾ ਕਹਿੰਦੇ ਆਪਾਂ ਤੀਜਾ ਕਹਿ ਕੇ ਵੇਚਣੀ ਆ।
ਠੀਕ ਹੈ, ਠੀਕ।
ਹਾਂਜੀ, ਬਾਕੀ ਵੀਰ ਜੀ ਕਰਤੂਤ ਕਰਤਾਰ ਬੜੀ ਚੋਣ ਚਾਣਾ ਗਾਂ ਠੰਡੀ ਧੀਰੀ, ਤਿੱਪਣ ਤੁੱਪਣ ਵੀ ਗਾਂ ਚੰਗੀ ਆ।
ਅੱਛਾ ਜੀ,
ਬਾਕੀ ਵੀਰ ਜੀ ਗਾਂ ਕਰਤੂਤ ਦੁੱਧ ਵੀ ਚੰਗਾ ਭਰਦੀ ਗਾਂ।
ਠੀਕ ਹੈ, ਠੀਕ। ਕਿੰਨਾ ਕੁ?
ਦੁੱਧ ਵੀ ਜੀ ਘਰ ਵਾਲਿਆਂ ਨੂੰ ਦੱਸਣ ਦੇ ਮੁਤਾਬਕ ਪੰਜ ਛੱਬੀ ਕਿਲੋ ਚੋਂਦੇ ਰਹੇ ਆ। ਬਾਕੀ ਕੋਈ ਤਜਰਬਾ ਲਾ ਸਕਦੇ ਆਪਾਂ, ਕਰਤੂਤ ਕਿੰਨੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਭਾਜੀ ਖੋਲੋ ਫਿਰ, ਖੋਲ ਕੇ ਵਿਖਾਈਏ। ਹਾਂ,
ਲਓ ਜੀ ਵੀਰ ਜੀ, ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ। ਆਰਡਰ ਵੀ ਚੰਗਾ ਬਣਾਇਆ ਕਰਮ ਵਾਲੀ ਨੇ। ਥਣ ਥਣ ਬਹੁਤ ਹੀ ਸ਼ਾਨਦਾਰ ਹੈ, ਗੁਲਾਬੀ ਥਣ ਲੱਗਾ ਕਰਮ ਵਾਲੀ ਨੂੰ, ਮੁੱਠੀ ਵਾਲਾ ਥਣ ਆ। ਚਵਾਈ ਚੁਈ ਇੱਕ ਨੰਬਰ ਹੋਊਗੀ। ਮੋੜ ਲਓ ਵੀਰ ਜੀ, ਮੋੜ ਲਓ।
ਕੋਈ ਲੋੜ ਨਹੀਂ ਵੀਰ ਜੀ ਵੰਗੇ ਵੰਗੇ ਵੀ ਕੋਈ ਲੋੜ ਨਹੀਂ ਪੈਣੀ ਇਹਨੂੰ।
ਠੰਡੀ ਧੀਰੀ ਆ ਜਮਾ।
ਬਿਲਕੁਲ ਬਿਲਕੁਲ ਵੀਰ ਜੀ, ਜਿੱਦਾਂ ਮਰਜ਼ੀ।
ਠੀਕ ਹੈ। ਸੂਆ ਤੀਜਾ।
ਹਾਂਜੀ, ਸੂਆ ਵੀ ਜੀ ਤੀਜਾ ਜੀ।
ਕਿੰਨੇ ਕੁ ਦਿਨ ਖੜਦੀ ਆ?
ਤਿਆਰ ਹੀ ਵਿੱਚ ਬਸ ਢਾਈ ਡੰਗ ਤੁਸੀਂ ਲਾ ਲਓ ਤਜਰਬਾ ਲਿਆਈ ਡੰਗ ਹਾਂਜੀ, ਤਿਆਰ ਹੀ ਹੈ।
ਲਓ ਵੀ ਵੀਰ ਜੀ, ਅੱਜ ਭਲਕ ਸੁੰਦੀ ਹੈਗੇ। ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾ ਦਿੰਦੇ ਇੱਕ ਵਾਰੀ। ਕਰੋ ਜੀ ਚੈੱਕ। ਐਨ ਗੁਲਾਬੀ ਥਣ ਆ ਤੇ ਮਗਰੋਂ ਵੀ ਆਰਡਰ ਚੰਗਾ। ਤੇ ਮੁੱਲ ਇਹਦਾ ਕੀ ਰੱਖਣਾ ਵੀਰ ਜੀ?
ਮੁੱਲ ਤਾਂ ਮੈਂ ਵੀ ਦੇ ਦਈਏ ਪੈਂਹਠ ਹਜ਼ਾਰ ਦੀ, ਜਿੰਨਾ ਕੋ ਕਰ ਦਿੰਦੇ ਆ।
ਕਰ ਦਈਏ ਮਾਨਤਾਨ? ਪੰਜ ਛੱਡ ਦਈਏ ਤੇ ਹੋਰ ਛੱਡਣਾ ਕੁਝ?
ਛੱਡ ਦਈਏ, ਦੋ ਛੱਡ ਦਈਏ ਵੀਰ ਜੀ ਅਠਵੰਜਾ ਹਜ਼ਾਰ ਦੀ।
ਅਠਵੰਜਾ ਹਜ਼ਾਰ ਦੀ ਛੋਟ।
ਹਾਂਜੀ, ਛੋੜ ਵੀ ਦੋ ਸੌ ਰੁਪਇਆ ਕਰਾਂਗੇ। ਬਾਕੀ ਵੀ ਜੀ ਕੋਈ ਦਿੰਦਾ ਨਹੀਂ ਅੱਗੇ ਤਜਰਬਾ।
ਲਓ ਜੀ ਵੀਰ ਜੀ, ਅਠਵੰਜਾ ਹਜ਼ਾਰ ਦੀ ਤੀਜਾ ਸੂਆ। ਕਿੰਨਾ ਦੁੱਧ ਭਰਦੀ ਆ?
ਦੁੱਧ ਵੀ ਜੀ ਪੰਜੀ ਛੱਬੀ ਕਿਲੋ ਭਰਦੀ ਘਰ ਦੇ ਮੁਤਾਬਕ, ਬਾਕੀ ਕਰਤੂਤ ਵਾਲੀ ਆ।
ਪੰਜੀ ਛੱਬੀ ਲੀਟਰ ਜਿਹੜਾ ਦੁੱਧ ਭਰਿਆ ਦੂਜੇ ਸੂਏ, ਤੀਜਾ ਸੂਆ ਤਿਆਰ ਬਿਲਕੁਲ।
ਹਾਂਜੀ,
ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀ ਜੀ ਪਹਿਲਾ ਸੂਆ ਵੱਛੀ ਸੂਈ ਚੌਗੀ, ਦੋ ਘੰਟੇ ਤਿੰਨ ਹੋ ਗਏ ਸੂਈ ਨੂੰ।
ਮੂੰਹੋਂ ਚਾਰ ਦੰਦ।
ਹਾਂਜੀ, ਬਾਕੀ ਚੋਣ ਚਾਣ ਵਿੱਚ ਠੰਡੀ ਵੰਗੇ ਲੋੜ ਨਹੀਂ।
ਅੱਛਾ ਜੀ।
ਬਾਕੀ ਵੀਰ ਜੀ ਉਹ ਜਿਹਾ ਪ੍ਰੋਪਰ ਪਾਤੀ ਇਹਨੇ ਵੱਛੀ ਵੀ ਜੀ।
ਲਓ ਜੀ, ਪਿੱਛੇ ਕਾਫ ਕੀ ਆ ਗਿਆ ਜੀ? ਲਓ ਜੀ, ਫੀਮੇਲ ਕਾਫ ਆ ਗਿਆ ਜੀ ਪਿੱਛੇ।
ਹਾਂਜੀ,
ਤੇ ਕਦੋਂ ਸੂਈ ਸੀ ਇਹ?
ਸੂਈ ਵੀ ਤਿੰਨ ਘੰਟੇ ਹੋ ਗਏ ਚਾਰ।
ਤਿੰਨ ਚਾਰ ਘੰਟੇ ਹੋ ਗਏ।
ਹਾਂਜੀ, ਬਿਲਕੁਲ ਵੀ ਚੋਈ ਢਾਈ ਕਿਲੋ ਚੋਇਆ ਏ ਕੋਈ ਬੱਚੇ ਬਿਲਕੁਲ ਚੁਗਣ ਵਿੱਚ ਕੋਈ ਭੂਰ ਨੂੰ ਛੱਟਾ ਨਹੀਂ, ਜਿੱਦਾਂ ਮਰਜ਼ੀ ਐ ਤਸੱਲੀ ਨਾਲ।
ਚਵਾਈ ਕੀਤੀ ਮਾੜੀ ਮੋਟੀ? ਢਾਈ ਕਿਲੋ ਚੋਇਆ। ਕਿੱਦਾਂ ਨਿਕਲੀ ਚਵਾਈ, ਸਾਫ ਹੀ ਆ? ਲਓ ਵੀਰ ਜੀ, ਚਵਾਈ ਚੁਈ ਸਾਫ ਨਿਕਲੀ। ਬਾਕੀ ਚੰਗੀ ਗੁੰਦੀ ਗੰਦੀ ਵੱਛੀ ਚੰਗੀ ਆ। ਮੂੰਹੋਂ ਚਾਰ ਦੰਦ ਵੀਰ ਜੀ।
ਬਿਲਕੁਲ ਵੀ ਦੰਦ ਵਿਖਾ ਦੂੰਗਾ।
ਕਿੰਨਾ ਕੁ ਦੁੱਧ ਭਰ ਦੂਗੀ?
ਦੁੱਧ ਵੀ ਤਜਰਬਾ ਲਾ ਲਓ ਤੁਸੀਂ, ਜਾਊ ਬਾਈਆਂ ਤੇਈਆਂ ਕਿਲੋ ਦੇ ਵੀ।
ਲਓ ਜੀ ਵੀਰ ਜੀ, ਬਾਈ ਤੇਈ ਕਿਲੋ ਦੁੱਧ ਆਰਾਮ ਨਾਲ ਵੀਰ ਕਹਿੰਦਾ ਭਰ ਦੂਗੀ। ਮੂੰਹੋਂ ਚਾਰ ਦੰਦ ਤੇ ਪਹਿਲਾ ਹੀ ਸੂਆ, ਜਮਾਂ ਠੰਡੀ ਧੀਰੀ ਨਿਕਲੀ ਆ।
ਬਿਲਕੁਲ ਬਿਲਕੁਲ ਵੀਰ ਜੀ, ਜਿੱਦਾਂ ਮਰਜ਼ੀ ਜਿੱਦਾਂ ਮਰਜ਼ੀ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ।
ਲਓ ਜੀ, ਚੈੱਕ ਵੀ ਕਰ ਸਕਦੇ ਤੁਸੀਂ। ਲਓ ਜੀ, ਪਿਓਰ ਚਾਰ ਦੰਦ। ਲਓ ਵੀਰ ਜੀ, ਚੈੱਕ ਕਰ ਸਕਦੇ, ਕੋਈ ਝੂਠ ਨਹੀਂ।
ਬਾਈ ਤੇਈ ਲੀਟਰ ਜਿਹੜਾ ਦੁੱਧ ਭਰ ਦਊਗੀ ਕਰਮ ਵਾਲੀ। ਢਾਈ ਕੁ ਲੀਟਰ ਵੀਰ ਨੇ ਚੋਇਆ ਤੇ ਬਾਕੀ ਚਵਾਈ ਚੂਈ ਦੀ ਸਾਫ਼ ਨਿਕਲੀ ਬਿਲਕੁਲ।
ਬਿਲਕੁਲ ਬਿਲਕੁਲ ਵੀ ਚੋਣ ਚਾਣ ਵੱਛੀ ਜਗ੍ਹਾ ਕੁਝ ਕੋਈ ਢਾਈ ਲੀਟਰ ਚੋਇਆ ਜੀ।
ਠੀਕ ਹੈ ਜੀ। ਤੇ ਇਹ ਕਿੰਨੇ ਦੇ ਦਈਏ?
ਇਹਦੀ ਵਿੱਚ ਬਾਹਠ ਹਜ਼ਾਰ ਦੀ।
ਬਾਹਠ ਦੀ ਕਰ ਦਈਏ ਮਾਨਤਾਨ?
ਹਾਂਜੀ। ਦੋ ਛੱਡ ਦਈਏ।
ਸੱਠ ਛੱਡ ਦੇ ਕੋਈ ਨਾ ਕੁਝ ਹੋਰ।
ਦੋ ਹਜ਼ਾਰ ਛੱਡ ਦਿੰਦੇ ਵੀਰ ਜੀ।
ਸੱਠ ਚੋਂ ਅਠਵੰਜਾ ਹਜ਼ਾਰ ਦੀ ਇਹ ਵੀ, ਉਹ ਵੀ ਅਠਵੰਜਾ ਦੀ ਇਹ ਵੀ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਤੇ ਜੇ ਕੋਈ ਦੋਵੇਂ ਲੈਂਦਾ ਤੇ
ਜਿਹੜੀ ਮਰਜ਼ੀ ਕੋਈ ਪਾਲ, ਜਿਹੜੀਆਂ ਕੋਈ ਮਾਂ ਦਾ ਫੁੱਲ ਕਰਦਾ ਹੋਵੇ ਜੇ ਕੋਈ ਜੋੜ ਜੋੜੀ ਪਾ ਲਾਂਗੇ ਤਾਂ ਛੱਡ ਦਾਂਗੇ, ਕੋਈ ਗੱਲ ਨੀ, ਛੱਡ ਦਾਂਗੇ।
ਦੋਵੇਂ ਲੈ ਗਿਆ ਕੋਈ ਤੇ ਚੱਲ ਦੋ ਹਜ਼ਾਰ ਛੱਡ ਦੀ, ਦੋਵੇਂ ਕੋਈ ਲੈ ਗਿਆ। ਲਓ ਵੀਰ ਜੀ, ਜੇ ਕੋਈ ਦੋਵੇਂ ਪਾਉਂਦਾ ਤੇ ਸਤਵੰਜਾ ਸਤਵੰਜਾ ਹਜ਼ਾਰ ਦੀਆਂ, ਨਹੀਂ ਤੇ ਅਠਵੰਜਾ ਅਠਵੰਜਾ ਦੀਆਂ ਦੋਵੇਂ ਹੀ।
ਹਾਂਜੀ ਵੀਰ ਜੀ, ਆਪਣੀ ਤਸੱਲੀ ਕਰਨ ਜਿੱਦਾਂ ਮਰਜ਼ੀ ਕੋਈ ਵੀਰ ਆਪਣੀ ਸੂਈ ਸਵਾਈ ਚੋ ਕੇ ਲੈਣ, ਗੱਭਣ ਆਪਣੀ ਟਿਪ ਕੇ ਲੈਣ, ਜਿੱਦਾਂ ਤਸੱਲੀ ਕਰਨ ਆਪਣੀ,
ਹੋਰ ਕੋਈ ਬੇਨਤੀ ਵੀਰ ਜੀ? ਹਾਂਜੀ। ਲਓ ਜੀ, ਬਹੁਤ ਹੀ ਖੂਬਸੂਰਤ ਗੱਲ ਹੈ ਵੀਰ ਦੀ, ਕਹਿੰਦਾ ਤਸੱਲੀ ਕਰਕੇ ਆਪਣੀ ਖਰੀਦੋ, ਕੋਈ ਸ਼ੱਕ ਨਹੀਂ।
ਜਿੱਦਾਂ ਮਰਜ਼ੀ ਵੀਰ ਜੀ ਆਉਣਾ, ਤਸੱਲੀ ਕਰਨ ਆਪਣੀ।
ਦੋਵੇਂ ਵੈੜਾਂ 'ਚ ਨੰਬਰ ਇੱਕ ਚਵਾਈ ਚਵਈ ਦੀਆਂ ਵੀ ਤੇ ਕੱਦ ਕਾਠ ਦੀਆਂ, ਕੱਦ ਵਜਨ ਦੀਆਂ ਵੀ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ।